ਸਵਾਗਤ ਹੈ ਜੀ ਤੁਹਾਡਾ Gill Punjabi YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਜੇ ਕਿਸੇ ਵੀਰ ਨੇ ਫ੍ਰੀ ਦੇ ਵਿੱਚ ਕੋਈ ਆਪਣੀ ਐਡ ਕਰਾਉਣੀ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ WhatsApp ਤੇ ਜਾਂ ਵੀਡੀਓ ਬਣਾ ਕੇ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਾ ਸਕਦੇ ਹੋ। ਅੱਜ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਖਾਸ ਹੋਣ ਵਾਲੀ ਇਹ ਤੁਹਾਨੂੰ ਦੱਸ ਦਿੰਦੇ ਜੀ ਇਸ ਕਰਕੇ ਕਿਉਂਕਿ ਇੱਕੋ ਬੰਦੇ ਦੇ ਕੋਲ ਬਾਈ ਜੀ ਖੇਤੀਬਾੜੀ ਦੇ ਸਾਰੇ ਸਾਧਨ ਤੁਹਾਨੂੰ ਮਿਲਣ ਵਾਲੇ ਆ। ਸਾਰੇ ਸਾਧਨ ਜੋ ਆਪਾਂ ਖੇਤੀ ਦੇ ਵਿੱਚ ਵਰਤਦੇ ਹਾਂ, ਉਹ ਇੱਕੋ ਬੰਦੇ ਕੋਲੇ ਖੜ੍ਹੇ ਨੇ ਜੀ। ਜੇ ਆਪਾਂ ਹੁਣ ਵੀਡੀਓ ਦੇ ਵਿੱਚ ਇਕੱਲੇ ਇਕੱਲੇ ਸਾਧਨ ਦੀ ਗੱਲ ਕਰਾਂਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂ। ਬਾਈ ਕੋਲੇ ਟਰਾਲੇ, ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ, ਸੁਪਰ ਸੀਡਰ, ਜ਼ੀਰੋ ਡਰਿੱਲ, ਰੂਟਾਵੇਟਰ ਅਤੇ ਮਸ਼ੀਨਾਂ ਆ। ਖੇਤੀਬਾੜੀ ਦੇ ਵਿੱਚ ਮੰਨ ਕੇ ਚੱਲੀਏ ਜੇ ਆਪਾਂ ਜਿੰਨੇ ਵੀ ਸਾਧਨ ਵਰਤਦੇ ਹਾਂ, ਬਾਈ ਦੇ ਕੋਲੇ ਸਾਰੇ ਹੁੰਦੇ ਆ। ਬਾਈ ਦਾ ਪਿੰਡ ਹੈਗਾ ਜੀ ਕੱਟੂ ਵਾਲੀਆਂ, ਜ਼ਿਲ੍ਹਾ ਬਰਨਾਲਾ। ਅਤੇ ਬਾਈ ਦਾ ਨੰਬਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਬਾਕੀ ਵਿੱਚ ਵੀ ਆਪਾਂ ਲਿਖ ਦਾਂਗੇ, 99155 53899। ਰੇਟ ਤੁਹਾਨੂੰ ਦੱਸ ਦਿੰਦੇ ਹਾਂ ਇੱਕ ਮਸ਼ੀਨਰੀ ਦਾ, 855 2000 ਮਾਡਲ ਹੈ ਜੀ, 1,90,000 ਰੁਪਈਆ ਰੇਟ ਰੱਖਿਆ ਬਾਈ ਨੇ। ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ। ਬਾਈ ਕੋਲੇ ਸਾਧਨ ਖੇਤੀਬਾੜੀ ਦੇ ਸਾਧਨ ਹੀ ਹੁੰਦੇ ਆ। ਜਿਹੜੇ ਵੀਰ ਨੇ ਕੋਈ ਵੀ ਖੇਤੀਬਾੜੀ ਦਾ ਸਾਧਨ ਖਰੀਦਣਾ, ਇੱਕ ਵਾਰ ਬਾਈ ਦੇ ਨਾਲ ਜ਼ਰੂਰ ਸੰਪਰਕ ਕਰਿਓ। ਅਤੇ ਬਾਈ ਤੁਹਾਡਾ ਸਾਧਨ ਜੇ ਕੋਈ ਵੇਚਣਾ ਤੁਸੀਂ, ਬਾਈ ਤੁਹਾਡਾ ਸਾਧਨ ਵਿੱਚ ਕੱਟ ਕੇ ਤੁਹਾਨੂੰ ਕੋਈ, ਤੁਸੀਂ ਟਰੈਕਟਰ ਲੈਣਾ, ਜਿਵੇਂ 855 ਦੀ ਗੱਲ ਕਰੀਏ, ਤੁਸੀਂ ਵਿੱਚ ਕਟਾ ਕੇ ਬਾਈ ਤੋਂ ਟਰੈਕਟਰ ਵੀ ਖਰੀਦ ਸਕਦੇ ਹੋ। ਕੋਈ ਵੀ ਖੇਤੀਬਾੜੀ ਦਾ ਸਾਧਨ ਵੇਚਣਾ ਜਾਂ ਖਰੀਦਣਾ, ਇੱਕ ਵਾਰੀ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਅਤੇ ਸਾਰੇ ਵੀਰਾਂ ਦਾ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਉਣ ਵਾਲੀ ਆਪਾਂ ਨੂੰ ਹਰ